ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੋਟਲਾ ਡੂਮ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਸ਼੍ਰੀ ਰਾਮ ਤੀਰਥ, ਲੋਪੋਕੇ ਚੋਗਾਵੇਂ ਵਾਲੇ ਰੋਡ ਦੇ ਉੱਪਰ ਹੀ ਜਿਹੜਾ ਵੀਰ ਜੀ ਹੁਣਾਂ ਦਾ ਪਿੰਡ ਆ। ਸਾਹਿਬ ਸਿੰਘ ਹੁਣਾਂ ਕੋਲ ਆਪਾਂ ਆਏ ਆ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਤੁਹਾਨੂੰ ਗਾਵਾਂ ਦਿਖਾਵਾਂਗੇ ਤੇ ਇੱਕ ਤੁਹਾਨੂੰ ਮੱਝ ਦਿਖਾਉਣੀ ਹੈ, ਕਾਫੀ ਚੰਗੇ ਰਿਕਾਰਡ ਵਾਲੀ ਆ। ਦੁੱਧ ਵੀ ਮੌਕੇ ਤੇ ਚੰਗਾ ਤਿਆਰ ਦੱਸਦੇ ਇਹਦੇ ਕੋਲ। ਇੱਕ ਇਹ ਵੀ ਮੱਝ ਤੁਹਾਨੂੰ ਦਿਖਾਵਾਂਗੇ ਐਂਡ ਤੇ। ਚੰਗੇ ਕੱਦ ਕਾਠ ਤੇ ਚੰਗੇ ਪਿੱਠ ਪੁੜੇ ਵਾਲੀ, ਤਾਜੀ ਸੂਈ ਆ ਤੇ ਆ ਬੱਚਾ ਇਹਦਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ, ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਸਾਹਿਬ ਸਿੰਘ ਜੀ।
ਹਾਂਜੀ।
ਤੇ ਪਿੰਡ ਕੋਟਲਾ ਡੂਮ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ। ਤੇ ਲਾਗੇ ਸ਼੍ਰੀ ਰਾਮ ਤੀਰਥ ਨਾ?
ਲਾਗੇ ਰਾਮ ਤੀਰਥ।
ਤੇ ਇੱਕ ਵਾਰੀ ਨੰਬਰ ਵੀ ਬੋਲ ਦਿਓ ਆਪਣਾ।
ਨੰਬਰ ਹੈਗਾ ਜੀ 97812 28722।
ਹਾਂਜੀ। ਠੀਕ ਆ। ਤੇ ਅੱਜ ਇੱਕੋ ਹੀ ਗਾਂ ਸੂਈ, ਬਾਕੀ ਗੱਭਣਾਂ ਨਾ?
ਹਾਂਜੀ, ਬਾਕੀ ਗੱਭਣਾਂ ਜੀ।
ਤੇ ਇੱਕ ਮੱਝ ਵੀ ਹੈ ਚੰਗੇ ਦੁੱਧ ਵਾਲੀ।
ਜੀ, ਹਾਂਜੀ।
ਠੀਕ ਆ। ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਗਾਂ, ਇਹ ਗੱਭਣ ਆ ਜੇ ਜਿਹੜੀ। ਸਿੰਗ ਇਹਦੇ ਹੈਗੇ ਆ ਨਿੱਕੇ ਨਿੱਕੇ। ਤੇ ਕਿੰਨਾ ਕੁ ਲੈ ਜਾਊਗੀ ਟਾਈਮ ਇਹਦੀ ਹੈ?
ਵੀਰ ਜੀ ਤਿਆਰ ਆ, 2-3 ਦਿਨ ਖੜਦੇ ਨੇ।
ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੀਰ ਜੀ ਪਹਿਲੇ ਸੂਏ ਇਹਨੇ ਦਿੱਤਾ ਵਾ 15ਲੀਟਰ।
ਅੱਛਾ।
ਇੰਨਾ ਕੁ ਦੇ ਦੂਗੀ, 16-17 ਲੀਟਰ ਤਾਂ ਦਊਗੀ ਆਰਾਮ ਨਾਲ, ਗਰਮੀ ਗੁਰਮੀ ਆ।
ਠੀਕ ਆ।
ਹਾਂਜੀ।
ਖੋਲੀਏ ਹਾਂ ਫਿਰ ਤੋਰ ਦਈਏ।
ਬਾਕੀ ਸਿੰਗ ਛੋਟਾ ਹੀ ਆ।
ਹਾਂਜੀ, ਹਾਂਜੀ।
ਨਹੀਂ ਆ, ਵੀਡੀਓ 'ਚ ਜਾਪਦੇ ਇੱਧਰ ਆਓ ਆ, ਮੁੱਠੀ ਤੋਂ ਥੋੜੇ ਜਿਹੇ ਮਤਲਬ ਥੋੜੇ ਵੱਧ ਆ ਉੱਥੋਂ।
ਠੀਕ ਆ।
ਹਾਂ। ਵੱਛੀ ਬਹੁਤ ਚੰਗੀ ਜਿਹੜਾ।
ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਤੇ ਥੱਲਿਓਂ ਵੀ ਚੰਗੀ ਤਿਆਰ ਹੁੰਦੀ ਹੈ। ਬਾਕੀ ਗੱਭਣ ਪਸ਼ੂ ਦੇ ਦੁੱਧ ਦਾ ਜਿਹੜਾ ਅੰਦਾਜ਼ਾ ਹੀ ਹੁੰਦਾ ਵਾ, ਦੁੱਧ ਵੱਧ ਵੀ ਕੱਢ ਸਕਦੀਆਂ ਤੇ ਘੱਟ ਵੀ ਕੱਢ ਸਕਦੀਆਂ।
ਥਣ ਵੇਖੋ ਹਰਪ੍ਰੀਤ ਜੀ, ਥਣ ਬਹੁਤ ਜ਼ਬਰਦਸਤ ਹੈ।
ਠੰਡੀ ਸੀਲ ਬਸ।
ਤੇ ਆਹ ਥਣ ਵੀ ਇਹਦੇ ਲਾਗੇ ਤੋਂ ਦੇਖ ਸਕਦੇ, ਚੰਗੇ ਸਾਈਜ਼ ਤੇ ਚੰਗੇ ਗੈਪ ਤੇ ਥਣ ਆ ਜਿਹੜਾ।
ਮੂੰਹੋਂ ਛੇ ਦੰਦ ਜੀ।
ਠੀਕ ਹੈ ਜੀ, ਲੈ ਜਾਓ ਜੀ। ਬਾਕੀ ਪਿਛਲੇ ਥਣ ਵੀ ਚੰਗੇ ਆ ਤੇ ਅਗਲੇ ਥਣ ਵੀ ਚੰਗੇ ਆ। ਤੇ ਕਿੰਨਾ ਫਿਰ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਵੀਰ ਜੀ, ਮੁੱਲ ਤੇ 50,000 ਕਰਦੇ ਆ।
ਅੱਛਾ।
ਤੇ 45,000 ਚ ਮਾਣ ਤਾਣ ਕਰ ਦਾਂਗੇ।
ਅੱਛਾ, ਖੁੱਲ੍ਹਾ ਕਰ ਦੋਗੇ?
ਹਾਂਜੀ, 43,000 ਦੀ ਦੇ ਦਾਂਗੇ।
ਠੀਕ ਹੈ।
ਹਾਂਜੀ, ਉਹ 'ਚ ਵੀ ਕਰ ਦਾਂਗੇ, ਭੈਣ ਭਰਾ ਫੋਨ ਲਾਵੇ।
ਫੋਨ ਲਾਵੇ ਕੋਈ ਹਨਾ ਇੱਕ ਵਾਰੀ।
ਹਾਂਜੀ, ਹਾਂਜੀ।
ਠੀਕ।
ਬਾਕੀ ਵੱਛੀ ਬਹੁਤ ਚੰਗੀ ਹੈ। ਹਾਲੇ ਬਣਨੀ ਆ ਹੋਰ।
ਠੀਕ ਆ।
ਹਾਂ।
ਆ ਪਿਛਲੇ ਥਣ ਵੀ ਦੇਖ ਸਕਦੇ, ਪਿਛਲੇ ਥਣਾਂ ਦਾ ਸਾਈਜ਼ ਵੀ ਪ੍ਰੋਪਰ ਜਿਹੜਾ ਵਧੀਆ ਵਾ। ਤੇ ਹੁਣ ਆ ਵੀ ਗੱਭਣ ਆ ਨਾ?
ਹਾਂਜੀ, ਇਹ ਵੀ ਗੱਭਣ ਜੀ।
ਤੇ ਇਹ ਕਿੰਨਾ ਕੁ ਦੁੱਧ ਵਾਲੀ ਜੇ?
ਇਹ ਵੀ ਵੀਰ ਜੀ, ਇਹ ਵੀ ਪਿਛਲੇ ਸੂਏ ਇੱਥੋਂ ਪਿੰਡੋਂ ਲਈ ਆਪਾਂ।
ਅੱਛਾ।
ਇਹ ਵੀ ਪਿਛਲੇ ਤੇ ਹੁਣੇ ਲਿਆਂਦੀ ਹਲੇ। ਆ ਵੇਖੋ ਭੁੱਖੀ ਭੱਖੀ ਹਲੇ, ਹਲੇ ਲਿਆ ਕੇ ਨੱਥ ਨੁੱਥ ਜਿਹੀ ਕੱਢੀ ਆ।
ਠੀਕ ਆ।
ਹਾਂ, ਇਹਨੇ ਪਿਛਲੇ ਸੂਏ, ਪਹਿਲੇ ਸੂਏ 12 ਕੁ ਲੀਟਰ ਦੁੱਧ ਕੱਢਿਆ ਵਾ।
ਅੱਛਾ।
14-15 ਲੀਟਰ ਇਹ ਵੀ ਦੇਈ ਜੂਗੀ ਆਰਾਮ ਨਾਲ ਜੀ।
ਤੋਰ ਦਈਏ ਫਿਰ ਇਹਨਾਂ। ਬਾਕੀ ਇਹ ਹੈ ਕਿ ਅਜੇ ਇਹਨੇ ਤਿਆਰ ਹੋਣਾ ਵਾ, ਅਜੇ ਦਿਨ ਇਹ ਹਫਤਾ ਕੋਈ ਲੈ ਜਾਊਗੀ ਅਜੇ।
ਇਹ ਤਾਂ ਹੁਣੇ ਲੈ ਕੇ ਆਏ ਹਲੇ।
ਠੀਕ ਆ।
ਹਾਂਜੀ, ਬਾਨੀ ਇਹ ਵੀ ਵੈੜ ਹੈ, ਬਹੁਤ ਜ਼ਿਆਦੀ ਹੈ।
ਇੱਕ ਮਿੰਟ ਰੁਕ ਵੀਰ ਜੀ, ਤੁਹਾਨੂੰ ਦਿਖਾ ਦਈਏ। ਥੋੜਾ ਡਰਦੀ ਆ। ਹਾਂ, ਦੇਖ ਸਕਦੇ ਥਣ ਇਹਦੇ ਵੀ ਲਾਗੇ ਤੋਂ, ਤਾਂ ਇਹ ਵੀ ਠੰਡੀ ਧੀਰੀ ਆ। ਚਲੋ ਲੈ ਜਾ। ਬਾਕੀ ਇੱਕ ਪਾਸੇ ਥੋੜੀ ਨਿੱਕੀ ਜਿਹੀ ਛਾਂਗ ਜਿਹੀ ਲੱਗੀ ਆ, ਅਕਸਰ ਕਈ ਵਾਰੀ ਫੋਟਾਂ ਜਿਹੀਆਂ ਲੱਗੀਆਂ ਹੁੰਦੀਆਂ ਨਾਲ।
ਇੱਕ ਹੈਗੀ ਵੀ ਛਾਂਗ ਜੀ, ਇੱਕ ਹੈਗੀ ਆ, ਪਰ ਚੱਲਦੀ ਨਹੀਂ ਆ।
ਠੀਕ ਹੈ ਜੀ।
ਹਾਂ, ਚੱਲਦੀ ਨਹੀਂ ਆ, ਇਸ ਬੰਨੇ ਹੈਗੀ ਕਮੈਨੀ ਸਾਈਡ ਦੇ ਮਗਰ।
ਠੀਕ ਹੈ।
ਹਾਂ, ਚੱਲਦੀ ਨਹੀਂ ਆ।
ਤੇ ਇਹਦਾ ਮੁੱਲ ਫਿਰ?
ਬਾਨੀ ਬਹੁਤ ਆ, ਵੇਖੋ ਬਹੁਤ ਵਧੀਆ ਉਹਦਾ ਲੜਾ ਲੜਾ ਬਹੁਤ ਜ਼ਿਆਦੀਆਂ।
ਠੀਕ ਹੈ, ਅਜੇ ਤਿਆਰ ਹੋਣੀ ਹੈ ਕਿ ਨਾਲੇ ਫਿਕਸ ਜੇ ਹਵਾਨਾ ਤਿਆਰ ਕਰਨਾ ਮੈਂ।
ਹਾਲੇ ਤੇ ਕੱਲ ਨੂੰ ਦਿਨ ਪੂਰੇ ਹੋਣੇ ਆ, ਹਾਲੇ ਉੱਤੇ ਵੀ ਖੜਨੇ ਦਿਨ ਨੇ।
ਠੀਕ ਆ।
ਗਰਮੀ ਗੁਰਮੀ 2-4 ਦਿਨ ਤੇ ਉੱਤੇ ਲੈ ਹੀ ਜਾਣੇ ਨੇ ਹਲੇ।
ਠੀਕ ਆ।
ਹਾਂਜੀ ਜੀ।
ਕਿੰਨੇ ਦੀ ਦੇ ਦਈਏ?
ਦੇ ਦੋ ਜਿੰਨੇ ਦੀ ਦੇਣੀ ਵੀਰ ਜੀ ਤੁਸੀਂ।
ਜਾਇਜ਼ ਹੀ ਕਰ ਦਈਏ ਵੀ।
ਮੈਂ ਤਾਂ ਨਾ 45 ਦੀ ਦੇ ਦਈਏ ਜੀ।
ਨਹੀਂ, 45 ਦੀ ਨਹੀਂ ਜਾਣੀ ਇਹ।
ਹਾਂਜੀ, 40,000 ਚ ਮਾਣ ਤਾਣ ਕਰ ਦਾਂਗੇ ਜੀ।
ਅੱਛਾ, 40 ਚ ਮਾਣ ਤਾਣ ਕਰ ਦੋਗੇ।
ਫੋਨ ਲਾਵੇ ਭੈਣ ਭਰਾ, ਪਤਾ ਨਹੀਂ ਕਿੱਥੇ ਹੋ ਜਾਣੀ ਆ।
ਅੱਛਾ, ਖਾਲੀ ਨਹੀਂ ਮੋੜਨਾ ਕਿ ਕਿਸੇ ਨੇ।
ਹਾਂਜੀ, ਬਾਕੀ ਵੱਛੀ ਬਹੁਤ ਚੰਗੀ ਆ।
ਠੀਕ ਆ।
ਜੋੜਾ ਲੈ ਜੀ ਤੇ ਮਾਣ ਤਾਣ ਖੁੱਲਾ ਕਰ ਦਾਂਗੇ।
ਠੀਕ ਆ।
ਹਾਂਜੀ ਜੀ।
ਤੇ ਹੁਣ ਇੱਕ ਆ ਚੰਗੇ ਕੱਦ ਕਾਠ ਵਾਲੀ ਆ।
ਹਾਂਜੀ।
ਤੇ ਥੱਲਿਓਂ ਬੜੀ ਸਫਾਈ ਆ। ਥਣ ਇਹਦੇ ਤੁਹਾਨੂੰ ਲਾਗੇ ਤੋਂ ਦਿਖਾਈਏ। ਹਾਂ, ਦੇਖ ਸਕਦੇ ਥਣ ਇਹਦੇ ਲਾਗੇ ਤੋਂ। ਇਹ ਵੀ ਗੱਭਣ ਆ ਜੇ, ਚੰਗੀ ਮੋਟੀ ਮਿਲਕ ਵੇਨ ਇਹਦੀ ਵੀ ਲੱਗੀ ਹੈਗੀ, ਇਹ ਵੀ ਜਰਸੀ ਕ੍ਰੋਸ ਹੀ ਆ।
ਇਹ ਵੀ ਠੰਡੀ ਪਰ।
ਠੀਕ ਆ। ਇਹ ਵੀਰ ਜੀ ਕਿੰਨੇ ਕੁ ਦੁੱਧ ਵਾਲੀ ਜੇ?
ਵੀਰ ਜੀ, ਇਹ ਵੀ ਇੱਥੋਂ ਲਾਗੋਂ ਲਈਆਂ ਦੋਵੇਂ, ਡੱਬੀ ਗਾਂ ਵੀ ਆ, ਕਾਲੀ ਵੀ ਇੱਥੋਂ ਲਾਗੋਂ ਲਈ ਆ।
ਅੱਛਾ।
ਇਹਦੇ ਥੱਲੇ ਉਹਨਾਂ ਨੇ ਆਖਿਆ ਵੀ ਮਤਲਬ ਕਿ ਸੇਵਾ ਹਿਸਾਬ ਦੀ ਸੀ ਬੰਦਿਆਂ ਦੀ।
ਅੱਛਾ।
ਉਹਦੇ 15-16 ਲੀਟਰ ਦੁੱਧ ਤੇ ਇਹ ਚੋਂਦੇ ਰਹੇ ਪਹਿਲਾਂ।
ਅੱਛਾ।
ਹਾਂ, ਹੈ ਤੀਜਾ ਸੂਆ ਹੀ ਰਹੀ ਨਾ, ਤੀਜਾ ਸੂਆ ਸੂਣੀ ਜੀ ਵਰਗੀ।
ਠੀਕ ਆ।
ਤੇ ਕੱਦ ਕਾਠ ਵੇਖੋ ਕਿੱਡਾ ਹਰਾ ਵਾ।
ਕੱਦ ਕਾਠ ਤੇ ਚੰਗਾ ਵਾ, ਹਨਾ?
ਦੁੱਧ ਵੱਧ ਦਊਗੀ, ਥੋੜਾ ਜਿਹਾ ਉਹਨਾਂ ਦੀ ਸਾਂਭ ਘੱਟ ਹੀ ਬੰਦੇ ਜਿੱਥੋਂ ਲਿਆਂਦੀ ਆ।
ਠੀਕ ਹੈ ਜੀ।
ਬਾਕੀ ਥਣ ਥੁਣ ਬਹੁਤ, ਚਵਾਈ ਬੜੀ ਸਾਫ਼ ਨਿਕਲੂਗੀ, ਬਹੁਤ ਜ਼ਿਆਦਾ ਚੰਗੀ ਚਵਾਈ ਨਿਕਲੂਗੀ।
ਖੋਲੋ ਹਾਂ ਫਿਰ, ਤੋਰ ਦਈਏ।
ਚਾਰੀ ਮੁੜੀ।
ਬਾਕੀ ਕੱਦ ਕਾਠ ਇਹਦਾ ਕਾਫੀ ਚੰਗਾ।
ਥਣ ਥੁਣ ਬੜਾ ਪਿਆਰਾ ਲੱਗਾ।
ਤਿਆਰ ਹੀ ਹੈ, ਇਹਨੇ ਵੀ ਬਹੁਤਾ ਟਾਈਮ ਨਹੀਂ ਖੜਨਾ, ਛੇਤੀ ਸੂ ਪੈਣਾ ਇਹਨੇ।
ਲੈ ਜਾਓ ਵੀਰ ਜੀ।
ਕੱਦ ਵੇਖੋ ਕਿੰਨਾ ਜ਼ਿਆਦਾ ਕੱਦ, ਬੇਲ ਵੱਟਾ ਸਭ ਕੁਝ। ਇਹ ਥੋੜੀ ਬੰਦੇ ਦੀ ਸਾਂਭ ਘੱਟ ਹੀ ਜਿੱਥੋਂ ਲਈ ਆ।
ਹਾਂਜੀ ਹਾਂਜੀ, ਲੈ ਜਾਓ।
ਬਾਕੀ ਇਹ ਵੀ ਹੈ ਚੰਗੀ ਜਿੰਨੀ ਹੈਗੀ, ਸਾਫ ਆ।
ਠੰਡੀ ਧੀਰੀ ਭਾਵੇਂ ਜਿੱਥੇ ਮਰਜ਼ੀ ਥੱਲੇ ਜਾਓ।
ਹਾਂ, ਜਿੱਦਾਂ ਵੀ ਥਣ ਵੇਖੋ ਕਿੱਦਾਂ ਜ਼ਬਰ ਲੱਗਾ। ਬਾਕੀ ਹੈਗੀ ਰਾਉਂਡ ਅਪ ਹੀ ਆ, ਜੋ ਤੂੜੀ ਆਉਂਦੀ ਸਭ ਛਕੀ ਜਾਂਦੀ ਆ, ਚਾਰੂ ਬਹੁਤ ਆ।
ਠੀਕ ਹੈ ਜੀ। ਤੇ ਇਹਦਾ ਫਿਰ ਮੁੱਲ?
ਵੀਰ ਜੀ, ਜਿੱਦਾਂ ਇਹ ਰਾਜੀ ਆ, ਵੱਡੀ ਆ, ਤੇ ਜੇ ਇਹਦੇ ਰਾਜੀ ਹੁੰਦੀ, ਜਦੋਂ ਲਿੱਸੀ ਨਾ ਹੁੰਦੀ, ਤਾਂ ਮਤਲਬ ਕਿ ਜਿੰਨਾ ਮਰਜ਼ੀ ਮੁੱਲ ਕਰ ਲਏ, 55 ਕਰ ਲਏ, 50 ਕਰ ਲਏ ਤੇ ਠੀਕ ਹੈ।
ਹਾਂਜੀ ਹਾਂਜੀ।
ਹੁਣ 45,000 ਦੀ ਵੈੜ ਦੇ ਦਾਂਗੇ ਜੀ, ਉਹ 'ਚੋਂ ਕਰ ਦਾਂਗੇ ਮਾਨਤਨ।
ਅੱਛਾ, ਵਿੱਚ ਮਾਨਤਨ ਕਰ ਦੋਗੇ ਕਿ?
ਮਾਨਤਨ ਜ਼ਰੂਰ ਕਰਾਂਗੇ, ਖੁੱਲੇ ਕਰਾਂਗੇ ਮਾਨਤਨ, ਭੈਣ ਭਰਾ ਫੋਨ ਲਾਵੇ। ਇਹ ਵੀ 43 ਦੀ ਦੇ ਦਾਂਗੇ, ਭਾਵੇਂ ਇਹ ਲੈ ਲੈ ਕੋਈ 43 ਦੀ ਤੇ ਭਾਵੇਂ ਉਹ ਇੱਕ ਨੰਬਰ ਆਈ 43 ਦੀ ਲੈ ਲੈ।
ਠੀਕ ਹੈ। ਅੱਛਾ, ਅੱਜ ਸਾਰੇ 40 43 ਦੇ ਰੇਟ ਹੀ ਆ ਗਏ, ਇੱਥੇ ਕੀ ਆ?
ਹਾਂਜੀ ਹਾਂਜੀ, ਨਹੀਂ ਛੋਟੇ ਵੀ ਵਿਖਾਵਾਂਗੇ।
ਅੱਛਾ, ਇੱਕ ਆਹ ਬੜੇ ਛੋਟੇ ਜਿਹੇ ਕੱਦ ਵਾਲੀ ਗਾਂ ਤੁਹਾਨੂੰ ਵਿਖਾਉਣੀ ਆ, ਝੁੰਗਾ ਸਿੰਗ ਆ ਇਹਦਾ, ਇਹ ਸੂਈ ਸਵਾਈ ਆ।
ਹੈਗੀ ਸੂਈ ਸਵਾਈ ਹੈਗੀ, ਇਹ ਵੀ ਬੜੀ ਠੰਡੀ ਜੇ।
ਆਹ ਦੇਖ ਸਕਦੇ, ਥੱਲਿਆਂ ਬੜੀ ਸਫਾਈ ਜਾਂ ਥੱਲਿਆਂ ਵੱਡੀਆਂ ਗਾਵਾਂ ਵਰਗੀ ਆ, ਪਰ ਕੱਦ ਇਹਦਾ ਛੋਟਾ ਹੀ ਆ। ਇਹਨੂੰ ਕਿੰਨਾ ਚਿਰ ਹੋ ਗਿਆ ਜੀ ਸੂਈ ਨੂੰ?
ਆਹ ਵੇਖੋ ਵੱਛੀ ਇਹਦੇ ਜੀ, ਕੋਈ 2 ਦਿਨ ਲਾ ਲੇ, 4 ਲਾ ਲੇ, 5 ਲੈ, ਆਪਾਂ ਵੀ ਮੋਦੀ ਲੈਂਦੀ ਆ।
ਅੱਛਾ,
ਇੱਥੇ ਕੀ 5-7 ਦਿਨ ਤੇ ਹਫ਼ਤੇ ਤੋਂ ਅੰਦਰ ਅੰਦਰ ਦੀ ਆ।
ਤਾਜ਼ਾ ਹੀ ਆ ਬੱਚਾ ਕਿ ਇਹਦੇ ਮਗਰ।
ਹਾਂਜੀ, ਵੱਛੀ ਜੇ ਮਗਰ।
ਠੀਕ ਆ। ਤੇ ਕਿੰਨਾ ਦੁੱਧ ਤਿਆਰ ਜੀ ਹੁਣ?
ਇੱਥੇ ਲਈ ਵੀਰ ਜੀ ਜਿਹੜਾ ਦੁੱਧ ਦਾ ਸਹੀ ਜਿਹੜਾ ਇਸ ਟਾਈਮ 6 6.5 ਲੀਟਰ ਆ ਜਿਹੜਾ ਪੱਕਾ ਵਾ, ਵਿਖਾਵਾ ਸੱਤਾਂ ਤੋਂ ਬਾਹਰ ਦਾ ਵਾ।
ਹਾਂਜੀ, ਤਿਆਰ ਆ। ਤੇ ਅਜੇ ਤੇ ਥੋੜਾ ਪਤਾ ਵਾਜੂਗੀ ਹੋਰ ਹਨਾ।
ਵਧੂਗੀ ਵਧੂਗੀ, ਦੁੱਧ 10 ਲੀਟਰ ਦੇਈ ਜੂ ਮੌਸਮ ਮੂਸਮ ਦੇ ਹਿਸਾਬ ਨਾਲ, ਜਦੋਂ ਮੀਂਹ ਮਾ ਪੈਣ ਲੱਗ ਪਏ ਨਾ ਥੋੜੇ, ਗਰਮੀ ਗੁਰਮੀ ਨਿਕਲ ਗਈ ਤੇ।
ਠੀਕ ਆ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ, ਬਾਕੀ ਜਿਹਨੇ ਚਾਹ ਪਾਣੀ ਲੈਣੀ ਬਹੁਤ ਵਧੀਆ ਵਾ, ਦੁੱਧ ਦੇ ਹਿਸਾਬ ਨਾਲ 10 ਲੀਟਰ ਵੀ ਦੇਈ ਜੂ,
ਚਾਹ ਪਾਣੀ ਦੇ ਇਹਨੇ ਘਰ ਦਾ ਸਾਰੀ ਜਾਣਾ। ਚਲੋ
ਦੁੱਧ 10 ਲੀਟਰ ਵੀ ਦੇਈ ਜਾਊਗੀ।
ਠੀਕ ਆ।
ਚੱਲ ਹੌਲੀ ਲਾਈ ਜਾਓ।
ਹਾਂ,
ਥੱਲੋਂ ਇਹਦੀ ਸਾਫ।
ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ ਵਾ, ਉਤਰਾ ਹੈਗੀ ਇਹ ਵੀ ਠੰਡੀ ਧੀਰੀ ਆ। ਲੈ ਜਾਓ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਵੀਰ ਜੀ ਮੁੱਲ ਵੀਰ ਜੀ 25,000 ਕਰਦੇ ਆ।
ਅੱਛਾ, 25,000 ਆ।
ਹਾਂਜੀ ਹਾਂਜੀ, ਦੇ ਦਾਂ ਘੱਟ ਵੀ 23,000 ਦੀ ਦੇ ਦਾਂਗੇ।
ਦੇਣੀ ਕਿੰਨੇ ਦੀ ਹੈ? 23,000 ਦੀ।
ਫੋਨ ਲਾਵੇ ਕੋਈ, ਪਤਾ ਨਹੀਂ ਵੀਰ ਜੀ ਕਿੱਥੇ ਲੱਗ ਜੇ ਹੋ ਜਾਣੀ ਆ।
ਅੱਛਾ, ਮੌਕੇ ਤੇ ਖੁੱਲਾ ਕਰ ਦੋਗੇ ਮਨ ਤਾਂ?
ਹਾਂ, ਇਹਦੀ ਤੇ ਭਾਵੇਂ ਜਾ ਕੇ ਤੇ ਕਿਤੇ ਮੋਟਰ ਮਾਟਰ ਤੇ ਰੱਖੀ ਹੋਵੇ ਤਾਂ ਉਹ ਜਦੋਂ ਮਰਜ਼ੀ ਚੋ ਕੇ ਭਾਈਆਂ ਦੀ ਚਾਹ ਬਣਾ ਲਵੋ ਮੈਂ।
ਠੀਕ ਆ। ਹੁਣ ਝੋਨੇ ਝੋਨੇ ਦਏ ਚੱਲਣ।
ਹਾਂਜੀ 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 ਹਾਂਜੀ
ਤੇ ਬਾਕੀ ਇਹ ਆ ਕਿ ਅਕਸਰ ਕਈਆਂ ਦਾ ਲਵੇਰਾ ਲਵੂਰਾ ਖਤਮ ਹੋਇਆ ਹੁੰਦਾ ਇਹਨਾਂ ਦਿਨਾਂ 'ਚ, ਤੇ ਉਹਨਾਂ ਨਾਲ ਇਹ ਆ ਕਿ ਚਾਹ ਪਾਣੀ ਦਾ ਘਰ ਦਾ ਵਧੀਆ ਸਾਰੀ ਜਾਓਗੇ।
ਹਾਂਜੀ ਹਾਂਜੀ ਹਾਂਜੀ, ਚਾਹ ਪਾਣੀ ਵਾਸਤੇ ਬਹੁਤ ਵਧੀਆ, ਦੁੱਧ ਬੜਾ ਸੰਘਣਾ ਭਾਈ।
ਦੁੱਧ ਵੀ ਸੰਘਣਾ ਹੁੰਦਾ ਇਹਨਾਂ ਦਾ।
ਹਾਂ, ਦੁੱਧ ਬਹੁਤ ਸੰਘਣਾ।
ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਮੱਝ ਇੱਕ ਤੁਹਾਨੂੰ ਦਿਖਾਉਣੀ ਆ।
ਇਹ ਵੀ ਸੂਈ ਸਵਾਈ ਆ ਤੇ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਆਪਾਂ ਦੇਖ ਸਕਦੇ ਚੰਗਾ ਆ। ਤੇ ਆਹ ਕੱਟਾ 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 ਬੜਾ ਕਮਾਲ ਦਾ ਇਹਦੇ ਮਗਰ।
ਕੱਟਾ ਵੀਰ ਜੀ ਵੇਖੋ, ਇਹ ਹਾਲੇ ਮੱਝ ਅੱਜ ਸੱਤਵਾਂ ਦਿਨ ਸੂਈ ਨੂੰ ਜੇ।
ਤੇ ਕੱਟੇ ਦੀ ਹਾਈਟ ਲੈਂਥ ਕਾਫੀ ਕਮਾਲ ਦੀ, ਚੰਗੇ ਟੀਕੇ ਦਾ ਕੱਟਾ ਵਾ ਜਿਹੜਾ।
ਇਲਾਕੇ ਬੜੇ ਚੰਗੇ ਦੀ ਵੀਰ ਜੀ।
ਠੀਕ ਆ।
ਹਾਂਜੀ ਜੀ।
ਕਿੰਨਾ ਚਿਰ ਹੋ ਗਿਆ ਇਹਨਾਂ ਸੂਈ ਨੂੰ?
ਵੀਰ ਜੀ ਅੱਜ ਸੱਤਵਾਂ ਦਿਨ ਜੇ, ਅੱਠਵਾਂ ਦਿਨ ਜੇ ਅੱਜ।
ਅੱਛਾ। ਅੱਛਾ।
ਹਾਂਜੀ ਜੀ।
ਤੇ ਦੁੱਧ ਕਿੰਨਾ ਤਿਆਰ ਕਰ ਗਏ?
ਦੁੱਧ ਇਸ ਵਕਤ ਇਹਦੇ ਥੱਲੇ ਜਿਹੜਾ 14 ਲੀਟਰ ਤਿਆਰ ਆ।
ਤਿਆਰ ਬਿਲਕੁਲ।
ਹਾਂ, ਤੇ 16 ਲੀਟਰ ਵੀ ਉਹਨਾਂ ਨੇ ਗਾਰੰਟੀ ਦਿੱਤੀ ਆਪਾਂ ਨੂੰ ਵੀ 16 ਲੀਟਰ ਜਿਹੜਾ ਦੂਜੇ ਸੂਏ ਆਪਾਂ ਚੋਇਆ।
ਅੱਛਾ।
ਹਾਂਜੀ, ਥੋੜਾ ਕੀ ਹੈ ਵੀ ਵਿਖਾਵਾ ਘੱਟ ਕਰਦੀ ਮੈਂ।
ਅੱਛਾ, ਨਿੱਗਰ ਬਹਾਨੇ ਦੀ ਆ।
ਤੇ ਜਿਹੜਾ ਭੈਣ ਭਰਾ ਦਾ ਆਪਣਾ ਸੌਦਾ ਹੋ ਜਾਏਗਾ, ਆਪਾਂ ਚਾਰ ਟਾਈਮ ਭਾਵੇਂ ਇੱਥੇ ਚੋ ਲਵੇ, ਭਾਵੇਂ ਵੀਡੀਓ ਕਾਲ ਤੇ ਚਵਾ ਲੇ, ਆਪਾਂ ਜਿੱਦਾਂ ਵੀ ਕਿਸੇ ਦਾ ਤਸੱਲੀ ਕਰਾ ਦਾਂਗੇ।
ਅੱਛਾ।
ਹਾਂ, ਹਾਂਜੀ।
ਖੋਲੋ ਹਾਂ ਫਿਰ ਤੋੜ ਕੇ। ਬਾਕੀ ਮੱਝ ਵੀਰ ਜੀ ਉਹਨਾਂ ਨੇ ਕਦੀ ਕਦੀ ਪਾਉਣੀ ਹੁੰਦੀ, ਪਰ ਮੱਝ ਕਮਾਲ ਦੀ ਲੱਭ ਕੇ ਲਿਆਉਂਦੇ ਜਦੋਂ ਵੀ ਪਾਉਂਦੇ।
ਇੱਕੋ ਹੀ ਆਈ ਹੈ ਗੱਡੀ ਦੇ ਵਿੱਚ, ਵੇਖ ਲਓ ਵੀ ਹਾਥੀ ਦੇ ਵਿੱਚ ਇੱਕੋ ਹੀ ਆਈ ਹੈ, ਇਹ ਨਹੀਂ ਦੂਜੀ ਆਈ ਹੋਊ।
ਠੀਕ ਹੈ।
ਹਾਂਜੀ।
ਚੰਗੇ ਪਿੱਠ ਪੁੜੇ ਦੀ ਮਾਲਕ ਆ ਜਿਹੜੀ, ਪੂਰੀ ਜਵਾਨ ਆ ਜਿਹੜੀ। ਲੈ ਜਾਓ ਜੀ। ਤੇ ਰਾਜੀ ਰੂਜੀ ਵੀ ਪੂਰੀ ਆ, ਸਾਂਭੀ ਵੀ ਚੰਗੀ ਆ। ਮੱਝ ਆਪ ਵੀ ਪੂਰੀ ਤਗੜੀ ਆ ਤੇ ਮਗਰ ਕੱਟਾ ਪੂਰਾ ਤਗੜਾ ਇਹਦੇ। ਤੇ ਇਹਦੇ ਕੋਲ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਵੀਰ ਜੀ ਮੁੱਲ ਜਿਹੜੇ ਭੈਣ ਭਰਾ ਨੂੰ ਪਸੰਦ ਆ ਜੂਗੀ, ਆਪਾਂ ਨਾ ਫੋਨ ਤੇ ਕਰ ਲਵੇ ਮੁੱਲ ਦਾ ਹਨਾ।
ਅੱਛਾ। ਅੱਛਾ, ਫੋਨ ਲਾ ਕੇ ਕੋਈ ਪੁੱਛ ਲੈ।
ਫੋਨ ਲਾਵੇ ਕਰ ਲਵੇ। ਹਾਂਜੀ, ਮੱਝ ਦੇ ਹਿਸਾਬ ਨਾਲ।
ਚਲੋ ਮੱਝ ਦੇ ਹਿਸਾਬ ਨਾਲ ਜਾਇਜ਼ ਹੀ ਹੋਊਗਾ।
ਹਾਂਜੀ, ਜਾਇਜ਼ ਹੀ ਕਰਾਂਗੇ, ਕੋਈ ਨਹੀਂ, ਮੱਝ ਦੇ ਹਿਸਾਬ ਨਾਲ।
ਠੀਕ ਹੈ ਜੀ।
ਹਾਂਜੀ ਜੀ।
ਠੀਕ ਹੈ ਵੀਰ ਜੀ।
ਬਾਕੀ ਆਹ ਗਾਂ ਜਿਹੜੀ ਨਾ ਦੁੱਧ ਵੱਧ ਵੀ ਦੇ ਦੂਗੀ ਸਾਹਬ ਨਾਲ, ਥੋੜੀ ਬੰਦੇ ਦੀ ਸਾਹਬ ਘੱਟ ਹੀ।
ਹਾਂਜੀ, ਠੀਕ ਆ।
ਬਾਕੀ ਗਾਂ ਵੇਖੋ ਕਿੱਡਾ ਕੱਦ ਵੱਡਾ ਇਹਦਾ।
ਬਾਕੀ ਇਹ ਆ ਵੀ ਜਿਹੜੀਆਂ ਗੱਭਣਾਂ ਤੁਹਾਡੇ ਘਰੋਂ ਪਾਸ ਕਰਕੇ ਖੜਨ ਤੇ ਸੂਈਆਂ ਦੀ ਚਵਾਈ ਕਰਕੇ ਖੜਨ।
ਹਾਂ, ਬਾਕੀ ਥਣ ਥੁਣ ਵੇਖੋ ਬੜੇ ਟੌਪ ਦੇ ਥਣ ਥੁਣ ਲੱਗੇ ਸਾਰੀਆਂ ਨਾਲ, ਜਰਸੀ ਬਹੁਤ ਖਰੀ ਹੈ।
ਆਪਣੀ ਸਮਝਣਾ, ਆਪਣੀ ਜ਼ਿੰਮੇਵਾਰੀ ਦੇ ਵਿੱਚ ਆ ਕੇ ਪਸ਼ੂ ਖੜ।
ਇਹ ਦੋਵੇਂ ਛੇ ਛੇ ਦੰਦ ਜੇ, ਦੰਦਾਂ ਤੋਂ ਦੋਵੇਂ ਛੇ ਛਿੱਗੀਆਂ ਛਿੱਗੀਆਂ ਜੇ।
ਠੀਕ ਹੈ ਜੀ।
ਹਾਂਜੀ।